ਆਓ ਮਹਾਰਾਜ ਦੇਵਤਿਓ, ਹੈਲੀਕਾਪਟਰੋ, ਰਾਜੀ ਹੋ?
ਹੋਰ ਜੀ, ਕਿਆ ਹਾਲ ਆ ਜੀ? ਵਧੀਆ ਜੀ, ਵਧੀਆ ਐਨ ਵਧੀਆ।
ਭਾਈ ਅੱਜ ਪਹੁੰਚੇ ਆ ਬਾਬਾ ਮੋਟਰ, ਪਿੰਡ ਪੰਜਕੋਹਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਫੈਕਟ ਕੀ ਆ ਕਿ ਇਸ ਜਗ੍ਹਾ ਤੇ ਤੁਹਾਨੂੰ ਸਟਾਰਟਰ ਦੇ ਬਟਨ ਤੋਂ ਲੈ ਕੇ ਨਾ ਜਿੱਥੇ ਤੱਕ ਨੱਕੇ ਦਾ ਪਾਣੀ ਨਿਕਲਦਾ, ਉਹਦੀ ਜਿੰਨੀ ਲੇਬਰ ਆਉਂਦੀ ਆ, ਉਹਦੇ 'ਚ ਜਿੰਨੇ ਸਮਾਨ ਪੈਂਦੇ ਨੇ, ਤੁਸੀਂ ਪਾਈਪਲਾਈਨ ਪਵਾਉਣੀ ਆ, ਨੱਕੇ ਲਵਾਉਣੇ ਨੇ, ਮੋਟਰ ਬਣਾਉਣੀ ਆ, ਐਕਸਚੇਂਜ ਕਰਾਉਣੀ ਆ, ਤਾਰ ਲੈਣੀ ਆ, ਸਾਰਾ ਕੁਛ ਇੱਕ ਛੱਤ ਹੇਠ ਹੁੰਦਾ। ਪਲੱਸ ਜਿੰਨੇ ਅੜੇ ਹੋਏ ਕੇਸ ਨੇ, ਕੈਮਰੇ ਵਾਲਾ ਸਿਸਟਮ ਵੀ ਆ, ਮੋਟਰ ਕੱਢਣੀ ਆ, ਲੱਲਾ ਫੱਲਾ ਬੋਰ ਕਰਾਉਣਾ, ਸਾਰਾ ਹੀ ਕੁਛ ਆ। ਮਹਾਰਾਜ ਕੇਰਾਂ ਫਿਰ ਇਧਰੋਂ ਧਰ ਲਓ ਵਾਢਾ। ਬਾਬਾ ਜੀ, ਆਹ ਕੀ ਸਮਾਨ ਪਿਆ ਮਹਾਰਾਜ?
ਇਹ ਹੈਗੇ ਮੋਟਰਾਂ ਜੀ।
ਠੀਕ ਹੈ ਜੀ।
ਇਹ ਜਿੱਦਾਂ ਆਪਣੇ ਕੋਲ ਪੰਜ ਪਾਵਰ ਤੋਂ ਸ਼ੁਰੂ ਹੋ ਕੇ ਪੱਚੀ ਪਾਵਰ ਤੱਕ ਮੋਟਰ ਹੁੰਦੀ ਹੈ ਜੀ।
ਪੰਜ ਤੋਂ ਪੱਚੀ ਤੱਕ।
ਹਾਂਜੀ ਹਾਂਜੀ, ਜਿੱਦਾਂ ਸਾਡੇ ਸੈੱਟ ਬਣਾ ਕੇ ਰੱਖੇ ਹੋਏ ਆ, ਇਹ ਪਏ ਸਾਢੇ ਸੱਤ ਦੇ ਸੈੱਟ ਸਾਰੇ ਜੀ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਸਾਢੇ ਸੱਤ ਦੇ ਸਾਰੀਆਂ ਕੰਪਨੀਆਂ ਪਈਆਂ।
ਨਹੀਂ, ਇਹ ਮਤਲਬ ਸੈਕੰਡ ਹੈਂਡ ਮੋਟਰਾਂ ਨੇ।
ਸੈਕਿੰਡ ਹੈਂਡ ਮੋਟਰ ਜੀ। ਹਾਂ
ਕਹਿਣ ਤੋਂ ਭਾਵ ਜੇ ਕਿਸੇ ਬੰਦੇ ਦੀ ਪੁਰਾਣੀ ਮੋਟਰ ਆ, ਉਹ ਐਕਸਚੇਂਜ ਕਰਾ ਕੇ ਆ ਲਿਜਾਣੀ ਚਾਹੁੰਦਾ, ਦੇ ਦੋਗੇ?
ਹਾਂਜੀ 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 ਹਾਂਜੀ
ਇਹਦਾ ਹਿਸਾਬ ਕਿਤਾਬ ਕੀ ਆ ਜੇ ਨਿੱਧਰੀ ਲੈਣੀ ਹੋਵੇ ਪੰਜ ਦੀ, ਸਾਢੇ ਸੱਤ ਦੀ ਜਾਂ ਜਿੱਦਾਂ ਵੀ?
ਹਾਂਜੀ ਹਾਂਜੀ ਹਾਂਜੀ। ਜਿਹੜੀ ਸਾਢੇ ਸੱਤ ਦੀ ਮੋਟਰ ਹੈ ਜੀ, ਉਹ ਅੱਠ ਨੌ ਹਜ਼ਾਰ ਤੋਂ ਸ਼ੁਰੂ ਹੋ ਕੇ ਅਠਾਰਾਂ ਉੱਨੀ ਹਜ਼ਾਰ ਤੱਕ ਪਈ ਹੈ।
ਹਾਂਜੀ, ਠੀਕ ਹੈ ਜੀ।
ਉਹਦਾ ਜਿਹੜਾ ਰੇਟ ਹੁੰਦਾ ਜੀ, ਉਹ ਕੰਪਨੀ 'ਤੇ ਡਿਪੈਂਡ ਕਰਦਾ ਵੀ ਕਿੱਦਾਂ ਦੀ ਕੰਪਨੀ, ਕਿੱਦਾਂ ਦੀ ਕੰਡੀਸ਼ਨ ਆ।
ਜਿਹੜੀ ਵਿੱਚ ਕੱਟਣੀ ਆ ਉਹਦਾ ਵੀ ਜ਼ਿਮੀਦਾਰ ਨੂੰ ਮੁੱਲ ਮਿਲ ਜੂ।
ਹਾਂਜੀ ਹਾਂਜੀ, ਉਹ ਵਿੱਚ ਉਹਦਾ ਕੱਟ ਹੋਊਗਾ ਜੀ।
ਜਿਹੜਾ ਵੀਰ ਪਾਣੀ ਵਧਾਉਣਾ ਹੈ, ਪਾਣੀ ਘਟਾਉਣਾ ਹੈ, ਕਿ ਪਤਾ ਕੀ ਦਿੱਕਤ ਆ, ਕਈ ਵਾਰ ਕੀ ਅੰਪਿਆਰ ਵੱਧ ਜਾਂਦੇ ਨੇ, ਆਲਾ ਕਹਿੰਦਾ ਵੀ ਅੰਪਿਆਰ ਵੱਧ ਲੈਂਦੀ ਆ, ਅੰਪਿਆਰ ਘਟਾਉਣੇ ਨੇ, ਉਹਦਾ ਵੀ ਮਸਲਾ ਹੱਲ ਕਰ ਦਿਓ।
ਹਾਂ ਹਾਂਜੀ ਹਾਂਜੀ, ਸਾਰੇ ਹੱਲ ਹੋਣਗੇ ਜੀ, ਸਾਰੇ ਸਾਰੇ A to Z ਜੀ।
A to Z।
ਜਿੰਨੇ ਤੁਸੀਂ ਅੰਪੇਅਰ ਕਹਿ ਦੋਗੇ ਸਾਨੂੰ ਵੀ ਇੰਨੇ ਅੰਪੇਅਰ ਚਾਹੀਦੇ ਆ, ਉਨੇ ਹੀ ਆਉਣਗੇ। ਇੱਕ ਦੋ ਅੰਪੇਅਰ ਇੱਧਰ ਉੱਧਰ ਹੋ ਜਾਂਦੇ ਹੁੰਦੇ ਆ, ਪਾਣੀ ਦੇ ਅਕੋਰਡਿੰਗ, ਵੋਲਟੇਜ ਦੇ ਅਕੋਰਡਿੰਗ ਵੀ ਵੱਧ ਘੱਟ ਜਾਂਦਾ, ਪਰ ਜਿੱਥੇ ਤੁਸੀਂ ਕਹੇ ਤਾਂ ਉੱਥੇ ਹੀ ਆਊਗਾ, ਕੋਈ ਫਰਕ ਨਹੀਂ ਹੋਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਗੇ ਮਹਾਰਾਜ ਇੱਧਰ ਕੀ ਸਮਾਨ ਪਿਆ ਹੋਰ? ਮਹਾਰਾਜ ਦੇਵਤਿਓ ਰਾਜੀ ਹੋ? ਬੱਲੇ ਬੱਲੇ, ਬੈਠੋ ਮਹਾਰਾਜ, ਬੈਠੋ ਦੇਵਤਿਓ। ਆਹ ਕਿਹੜਾ ਸਮਾਨ ਪਿਆ ਬਾਈ ਜੀ?
ਇਹ ਆ ਗਏ ਸਾਢੇ ਬਾਰਾਂ ਦੇ ਸੈੱਟ ਜੀ।
ਇਹ ਇਹ ਵੀ ਮੋਟਰਾਂ ਹੀ ਨੇ ਸਾਢੇ ਬਾਰਾਂ ਦੀਆਂ।
ਹਾਂਜੀ ਹਾਂ, ਇਹ ਸਾਢੇ ਬਾਰਾਂ ਦੇ ਸੈੱਟ ਆ।
ਠੀਕ ਹੈ ਜੀ।
ਜਿੱਦਾਂ ਇਹ ਕੰਪਨੀ ਦੀਆਂ ਮੋਟਰਾਂ ਜੀ ਸਾਰੀਆਂ, ਲੁੱਬੀ ਹੋ ਗਈ, ਪਲੂਗਾ ਹੋ ਗਏ ਜੀ, ਸੀ ਆਰ ਆਈ ਹੋ ਗਏ, ਸਾਰੀਆਂ ਬ੍ਰਾਂਡਡ ਮੋਟਰਾਂ ਜੀ ਇਹ, ਸਾਰੀਆਂ ਕੰਪਨੀ ਮੈਡ ਸੈੱਟ ਆ ਜੀ।
ਹੂੰ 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 ਠੀਕ ਹੈ ਜੀ।
ਜਾਣੀ ਕਿ ਜਿੱਦਾਂ ਇਹ ਮੋਟਰ ਪੰਜਾਹ ਬਵੰਜਾ ਹਜ਼ਾਰ ਦੀ ਨਵੀਂ ਆ, ਆਪਾਂ ਇਹਦਾ ਤੁਹਾਡਾ ਜਿਹੜਾ ਹੱਲ ਆ ਉਹ ਅਠਾਰਾਂ ਵੀਹ ਬਾਈ ਇਹਦੀ ਰੇਂਜ ਵਿੱਚ ਕਰ ਦੂੰਗੇ ਜੀ।
ਹਾਂਜੀ,
ਜੇ ਘੱਟ ਕਰਨਾ ਵੀ ਤੁਸੀਂ ਪੰਦਰਾਂ ਸੋਲਾਂ ਹਜ਼ਾਰ ਚ ਸਾਰਨਾ, ਉਹ ਵੀ ਸਾਰ ਦੂੰਗੇ।
ਬਸ ਉਹੋ ਜਿਹਾ ਸਮਾਨ ਲੱਗ ਜੂ।
ਹਾਂਜੀ ਹਾਂਜੀ
ਇੱਕ ਭਾਈ ਕਹਿੰਦੇ ਗੁੱਲੀ ਗਾਲੀ ਜੀ, ਪਤਾ ਨਹੀਂ ਕਿਹੜੀ ਕਹਿੰਦੇ ਨੇ ਟੁੱਟ ਜਾਂਦੀ ਹੈ ਗੁੱਲੀ, ਕਿਹੜਾ ਜੋੜਦਾ ਆਪਣੇ ਚੋਂ?
ਹਾਂਜੀ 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 ਹਾਂਜੀ। ਉਹ ਇਹ ਪਤਾ ਕੀ ਹੁੰਦਾ ਜੀ, ਜਿੱਦਾਂ ਮੋਟਰ ਦੀ ਸ਼ਾਫਟ ਹੁੰਦੀ ਹੈ ਮੇਨ ਇਹ ਚੀਜ਼ ਆ।
ਹਾਂਜੀ, ਆ ਇਹਨੂੰ ਕਹਿੰਦੇ ਨੇ ਗੁੱਲੀ ਹੈ।
ਹਾਂਜੀ ਹਾਂਜੀ, ਇਹ ਟੁੱਟ ਜਾਂਦੀ ਆ, ਮੋਟਰ ਸਹੀ ਹੁੰਦੀ ਆ।
ਠੀਕ ਹੈ ਜੀ। ਮੋਟਰ ਸਹੀ ਹੁੰਦੀ ਆ, ਤੁਹਾਡਾ ਭਲਾ ਹੋ ਜਾ।
ਆਪਣਾ ਕੀ ਹੁੰਦਾ, ਆਪਾਂ ਕਹਿੰਦੇ ਨੇ ਮੋਟਰ ਖਤਮ ਹੋ ਗਈ, ਪਰ ਆਪਣੇ ਕੋਲ ਉਹਦਾ ਵੀ ਹੱਲ ਆ।
ਹੂੰ
ਮੋਟਰ ਲਿਆਓ, ਤੁਹਾਨੂੰ ਦੋ ਘੰਟੇ ਦੇ ਵਿੱਚ ਗੁੱਲੀ ਲਾ ਕੇ ਮੋਟਰ ਚਾਲੂ ਕਰਕੇ ਦੇਵਾਂਗੇ।
ਇੱਕ ਮਹਾਰਾਜ ਹੋਰ ਮਾੜਾ ਜਿਹਾ ਚਾਨਣਾ ਪਾਓ।
ਹਾਂਜੀ।
ਜਿਵੇਂ ਮੰਨ ਕੇ ਚੱਲ ਮੇਰੇ ਵਰਗੇ ਦੀ ਮੋਟਰ ਫੁੱਗੀ, ਕਹਿੰਦੇ ਵੀ ਆਪਣੇ ਵਾਲੀ ਟੀਮ ਪਹੁੰਚਦੀ ਆ, ਕੱਢਣ ਵਾਲੇ ਅੱਡ ਹੁੰਦੇ ਨੇ, ਉੱਥੇ ਹੀ ਬੰਨ ਕੇ ਕਰਕੇ ਗਲੁੰਡਰੂ ਉਹ ਕਿੰਨੇ ਕੁ ਟਾਈਮ 'ਚ ਸਰਵਿਸ ਦੇ ਦਿੰਦੇ ਹੋ?
ਹਾਂਜੀ, ਹਾਂਜੀ ਹਾਂਜੀ। ਉਹ ਆਪਣਾ ਜੀ ਕਣਾ ਵੀ ਕੋਈ ਐਮਰਜੈਂਸੀ ਕੇਸ ਹੋਵੇ, ਕਿਸੇ ਦੀ ਮੋਟਰ ਸੜ ਗਈ ਤਾਂ ਅਸੀਂ ਮੋਟਰ 'ਤੇ ਜਾ ਕੇ ਬੰਨੇ ਹੁੰਦੇ ਜੀ ਮੋਟਰ, ਉੱਥੇ ਟੀਮ ਪਹੁੰਚੂਗੀ ਜੀ।
ਉੱਥੇ ਟੀਮ ਪਹੁੰਚ ਜਾਂਦੀ ਆ।
ਪਰ ਉਹਦੇ 'ਚ ਇਹ ਆ ਵੀ ਜ਼ਿਆਦਾ ਜਦੋਂ ਸੀਜ਼ਨ ਦਾ ਜ਼ੋਰ ਹੁੰਦਾ ਉਸ ਦਿਨਾਂ 'ਚ ਨਹੀਂ ਹੁੰਦਾ ਹੈਗਾ।
ਉਹਨਾਂ ਚਲੋ ਮਜਬੂਰੀ ਹੋ ਜਾਂਦੀ ਹੈ।
ਹਾਂਜੀ ਹਾਂ, ਵੀ ਜਦੋਂ ਟਾਈਮ ਹੋਵੇ ਤਾਂ ਜਦੇ ਕਰ ਦਿੰਦੇ। ਬਾਕੀ ਹੋਰ ਵੀ ਆ ਜੀ, ਜੇ ਕਿਸੇ ਜ਼ਿਮੀਂਦਾਰ ਭਾਈ ਦੀ ਮੋਟਰ ਸੜ ਗਈ ਤਾਂ ਅਸੀਂ ਉਹਦੇ ਸਪੇਅਰ ਮੋਟਰ ਵੀ ਪਾ ਦਿੰਦੇ ਆ,
ਹਾਂਜੀ ਹਾਂਜੀ। ਅੱਛਾ, ਸਪੇਅਰ ਪਾਉਂਦੇ ਹੋ, ਜਦ ਤਿਆਰ ਹੋ ਗਈ ਦੂਈ ਠੋਕ ਦਿੰਦੇ ਆ ਆਪਾਂ।
ਦੂਈ ਠੋਕ ਦੇਣੀ ਹੈ। ਹਾਂਜੀ ਹਾਂ, ਮਤਲਬ ਕਿ ਜੇ ਜੀਰੀ ਦੀ ਵਾਰੀ ਆ ਉਹ ਆਪਾਂ ਨੇ ਮਰਨ ਨਹੀਂ ਦੇਣੀ, ਜਦੇ ਮੋਟਰ ਪਾ ਦੇਣੀ ਹੈ ਜੀ।
ਵਾਹ ਜੀ ਵਾਹ, ਬਿਲਕੁਲ ਬਿਲਕੁਲ। ਕਿੰਨੀ ਟੀਮ ਆ ਬਾਈ ਆਪਣੇ ਕੋਲ? ਸਾਰੇ ਹੈਲੀਕਾਪਟਰ
ਸਾਰੇ ਮੁੰਡੇ ਆਪਣੇ ਕੋਲ ਹੈਗੇ ਆ ਵੀਹ ਪੱਚੀ ਜੀ, ਵਿੱਚੇ ਬੋਰਾਂ ਵਾਲੇ, ਲਾਈਨਾਂ ਵਾਲੇ ਤੇ ਮੋਟਰਾਂ ਵਾਲੇ ਜੀ।
ਵੀਹ ਪੱਚੀ ਦੀ ਟੀਮ ਆ ਬਾਈ ਜੀ। ਮਤਲਬ ਯਾਰ ਗੱਲ ਪਤਾ, ਇੱਕ ਹੁੰਦਾ ਮੋਟਰਾਂ ਬੰਨਣਾ, ਇਹ ਹੈਗੀ ਆ ਕੰਪਲੀਟ ਕੰਬੋ ਸਰਵਿਸ।
ਹੂੰ
ਸਟਾਰਟਰ ਤੋਂ ਲੈ ਕੇ ਜਿੱਥੋਂ ਟਰਾਂਸਫਾਰਮਰ ਸ਼ੁਰੂ ਹੋ ਜਾਂਦਾ ਉਹ ਤੋਂ ਨੱਕੇ ਤੱਕ ਪਾਣੀ ਆਉਣ ਦਾ ਸੰਦ ਆ। ਆ ਮਹਾਰਾਜ।
ਹਾਂਜੀ, ਇਹ ਵੀ ਸਾਰੇ ਸਾਢੇ ਬਾਰਾਂ ਦੇ ਸੈੱਟ ਪਏ ਆ, ਜਿੱਦਾਂ ਟੈਕਸਮੋ ਦੇ ਹੋ ਗਏ ਜੀ, ਲੁੱਬੀ ਹੋ ਗਏ, ਬਰੂਨਾ ਹੋ ਗਏ।
ਠੀਕ ਆ ਜੀ। ਇਹ ਵੀ ਮੋਟਰਾਂ ਹੀ ਨੇ ਸਾਰੀਆਂ।
ਹਾਂਜੀ ਹਾਂਜੀ ਹਾਂਜੀ, ਇਹ ਸਾਰੇ ਸਾਰੀਆਂ ਆਪਣੇ ਕੋਲ ਤਿਆਰ ਪਈਆਂ ਜੀ।
ਠੀਕ ਹੈ ਜੀ। ਮਛਲੀਆਂ ਬਾਹਲੇ ਸ਼ੌਕ ਨਾਲ ਰੱਖੀਆਂ ਨੇ, ਜਲ ਜੀਰਾ ਠੰਡਾ ਤੇਲ ਮਸਾਲਾ ਪੀਂਦੀਆਂ ਨੇ।
ਹਾਂਜੀ, ਇਹ ਇਹ ਸ਼ੌਂਕ ਹੈ ਜੀ ਸਾਨੂੰ।
ਠੀਕ ਆ ਜੀ। ਆ ਮਾੜਾ ਜਿਹਾ ਤਾਰ ਤੇ ਕਰਾਈ ਗਿਰਾਂ ਭਤੀ ਦਰਸ਼ਨ, ਜਿਹੜੀ ਤਾਰ ਇਹ ਵੀਰੇ ਕਾਦੇ ਵਾਸਤੇ ਰੱਖੀ ਵੀ ਆ?
ਇਹ
ਜਿਹੜੇ ਬੰਦੇ ਮੋਟਰਾਂ ਦਾ ਕੰਮ ਕਰਦੇ ਨੇ ਉਹਨਾਂ ਵਾਸਤੇ ਆ, ਕਿਵੇਂ ਆ ਇਹ?
ਇਹ ਹਾਂਜੀ ਹਾਂਜੀ, ਇਹ ਆਪਣੀ, ਹਾਂ ਨਹੀਂ ਨਹੀਂ ਨਹੀਂ, ਇਹ ਆਪਣੀ ਵੈਂਡਿੰਗ ਵਾਇਰ ਆ।
ਹੂੰ ਹਾਂ
ਜਿੱਦਾਂ ਹੁਣ ਕੋਈ ਮੋਟਰ ਸੜ ਜਾਂਦੀ ਹੈ ਜੀ, ਆਪਾਂ ਕੀ ਕਰਦੇ ਆ, ਪਹਿਲਾਂ ਮੋਟਰ ਪੱਟਦੇ ਆ, ਪੱਟ ਕੇ ਆਪਾਂ ਤਾਰ ਬਾਜ਼ਾਰ ਲੈਣ ਜਾਂਦੇ ਆ ਜੀ, ਉਹ 'ਚ ਆਪਣਾ ਟਾਈਮ ਖਰਾਬ ਹੁੰਦਾ।
ਹਾਂ, ਬਿਲਕੁਲ ਬਿਲਕੁਲ।
ਇਹ ਹੁਣ ਜਿਹੜਾ ਆਪਣੇ ਨੰਬਰ ਆਪਣੇ ਕੋਲ ਸਾਰੇ ਨੰਬਰ ਹਰ ਟਾਈਮ ਹਾਜ਼ਰ ਹੁੰਦੇ ਆ ਜਦੇ।
ਜਦ ਤੇ ਠੋਕ ਦੇਣੀ ਆ।
ਹਾਂਜੀ ਹਾਂ, ਮੁੰਡੇ ਜਿਕਣਾ ਬੰਨਣੇ ਵਾਲੇ ਮੁੰਡੇ ਸਾਡੇ ਹਰ ਟਾਈਮ ਰੈਡੀ ਆ, ਤਿੰਨ ਮੁੰਡੇ ਜੀ। ਜਦੋਂ ਮੋਟਰ ਮਤਲਬ ਕਿ ਆ ਗਈ ਉਰੇ ਆਪਾਂ ਪੱਟ ਲਈ, ਜਦੇ ਤਾਰ ਕੋਲ ਆ, ਜਦੇ ਆਪਾਂ ਨੇ ਬੰਨ੍ਹ ਕੇ ਤਿਆਰ ਕਰਕੇ ਜਦੇ ਪਾ ਦੇਣੀ ਹੈ ਜੀ।
ਜੇ ਕੋਈ ਮੇਰੇ ਵਰਗਾ ਮਾਤੜ ਛੋਟੇ ਪੱਧਰ ਤੇ ਕੰਮ ਕਰਦਾ ਵੀ ਮੋਟਰ ਉਹ ਕੱਢ ਕੇ ਆਪ ਲਿਆਉਂਦਾ, ਤੁਹਾਡੇ ਕੋਲ ਬਣਾਉਂਦਾ, ਉਹ ਵੀ ਬੰਨ ਦਿੰਦੇ ਆ।
ਹੂੰ ਹਾਂਜੀ ਹਾਂਜੀ, ਹਾਂ ਹਾਂ ਹਾਂ, ਉਹ ਵੀ ਆਉਂਦੇ ਜੀ।
ਇਹ ਵੀ ਆ ਦੇਖੋ ਸੋਹਣਿਓ, ਕੋਈ ਬੰਦਾ ਮਿਸਤਪ੍ਰੀਤ ਵੀ ਆਪ ਉਹ ਤੋਂ ਨਹੀਂ ਲੋਟ ਆਉਂਦਾ, ਮੋਟਰ ਬੰਨ ਕੇ ਵੀ ਦੇ ਦਿੰਦੇ ਨੇ। ਜੇ ਭਾਈ ਤਾਰ ਲੈਣੀ ਹੋਵੇ ਉਹ ਵੀ ਦੇ ਦਿੰਦੇ ਆ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਉਹ ਵੀ ਦੇ ਦਿੰਦੇ ਆ, ਉਹ ਵੀ ਦੇ ਦਿੰਦੇ ਆ।
ਇਹ ਤਾਂ ਸਾਰਾ ਹੀ ਮਸਲਾ ਹੱਲ ਹੋ ਗਿਆ। ਹੁਣ ਆ ਜਾਓ ਮਹਾਰਾਜ ਇੱਧਰ ਨੂੰ।
ਇਹ ਜਿੱਦਾਂ ਜੀ ਦਸ ਪਾਵਰ ਦੇ ਸੈੱਟ ਪਏ ਆ ਜੀ।
ਇਹ ਜਾਣੀ ਸਾਰੀਆਂ ਸੋਟ ਕਰੀਆਂ ਪਈਆਂ ਨੇ ਵੀ ਜ਼ਿਆਦਾ ਤਿਆਰ ਨੇ, ਜਿਹਦੇ ਮਰਜ਼ੀ ਠੋਕ ਦੇ।
ਹਾਂਜੀ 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 ਹਾਂ, ਇਹ ਇਹ ਤਕਰੀਬਨ ਸਾਰੇ ਨਾ ਅਸੀਂ ਕੰਪਨੀ ਵੈਂਡ ਸੈੱਟ ਰੱਖਦੇ ਆ ਜੀ ਸਾਰੇ।
ਠੀਕ ਹੈ ਜੀ।
ਸੀ ਆਰ ਆਈ ਹੋ ਗਈ, ਟੈਕਸਮੋ ਹੋ ਗਈ, ਬਰੂਨਾ ਹੋ ਗਈ ਜੀ, ਰਤਨ ਹੋ ਗਈ, ਟੈਕਸਮੋ ਹੋ ਗਈ, ਬਰੂਨਾ ਹੋ ਗਈ, ਇਹ ਸਾਰੇ ਸੈੱਟ ਰੈਡੀ ਆ ਜੀ, ਸਾਰੇ ਓਰੀਜਨਲ ਸੈੱਟ ਆ।
ਹਾਂਜੀ ਹਾਂਜੀ ਹੂੰ ਹਾਂਜੀ। ਆਪਾਂ ਜਾਣੀ ਕੰਪਨੀ ਵਾਲੇ ਸੈੱਟ ਨੇ ਇਹ ਸਾਰੇ।
ਹਾਂਜੀ, ਇੱਕ ਗੱਲ ਹੋਰ ਜੀ, ਮੋਟਰ ਦੀ, ਬੁਸ਼ਾਂ ਦੀ, ਕੋਰ ਦੀ ਸਾਡੀ ਜ਼ਿੰਮੇਵਾਰੀ ਹੋਊਗੀ।
ਹਾਂਜੀ। ਕਿੰਨੇ ਸਮੇਂ ਦੀ?
ਮਤਲਬ ਛਮਾਹੀ ਦੀ ਹੁੰਦੀ ਹੈ, ਛੇ ਮਹੀਨੇ ਦੀ ਹੁੰਦੀ ਹੈ ਜੀ। ਜੇ ਵੈਸੇ ਵੀ ਬਾਅਦ ਚੋਂ ਵੀ ਕੋਈ ਬੰਦਾ ਮੋਟਰ ਕੱਢ ਕੇ ਕਹੇ ਵੀ ਮੋਟਰ ਦੀ ਕੋਰ ਘੁੰਮੀ ਹੈ, ਜਿਹੜੀ ਮੋਟਰ ਸਾਡੇ ਕੋਲ ਤੇ ਗਈ ਵੀ ਹੋਈ, ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ। ਹਾਂਜੀ। ਭਾਈ ਮੇਨ ਸਾਲੀ ਕੋਰ ਘੁੰਮਦੀ ਆ, ਮੈਂ ਸੀਜ਼ਨ 'ਚ ਦੇਖਿਆ, ਮੇਰੀ ਵੀ ਕੋਰ ਘੁੰਮ ਗਈ ਸੀ ਇੱਕ ਵਾਰੀ।
ਹਾਂਜੀ ਹਾਂ,
ਆ ਬਾਬਾ ਜੀ ਸੰਘਰਸ਼ ਲੜਿਆ ਜਾ ਰਿਹਾ ਆ।
ਇਹ ਹੈਗਾ ਜੀ ਬੋਰਾਂ ਦਾ।
ਨਹੀਂ, ਇਹ ਬੋਰਾਂ ਦੇ ਪੈਪ ਪੱਕੇ ਵੀ ਆਪਾਂ ਆਪ ਲਿਆ ਕੇ ਰੱਖਦੇ ਆ?
ਹਾਂਜੀ ਹਾਂਜੀ ਹਾਂਜੀ।
ਮਤਲਬ ਕਿਸੇ ਨੇ ਬੋਰ ਕਰਾਉਣਾ, ਪੈਪ ਵੀ ਆਪਣੇ, ਲੇਬਰ ਵੀ ਆਪਣੀ, ਮਸ਼ੀਨ ਵੀ ਆਪਣੀ, ਮੋਟਰ ਵੀ ਪਾ ਦੇਣੀ ਆ, ਤਾਂ ਸਾਰਾ ਹੀ ਕੁਝ ਹੋ ਗਿਆ।
ਹਾਂਜੀ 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 ਹਾਂਜੀ। ਇਹ ਫਿਲਟਰ ਮਾਰ ਰਹੇ ਆ ਜੀ।
ਅੱਛਾ ਜੀ,
ਇਹ ਮਸ਼ੀਨ ਚੱਲ ਰਹੀ ਹੈ ਆਪਣੀ ਬੋਰ ਵਾਲੀ, ਉੱਥੇ ਮਾਲ ਭੇਜਣਾ ਸਵੇਰੇ।
ਠੀਕ ਹੈ ਜੀ, ਬਸ ਕਰਕੇ ਓਕੇ।
ਹਾਂਜੀ ਹਾਂ। ਇਹ ਵੀ ਅਸੀਂ ਜਿਹੜਾ ਮਾਲ ਆ ਜੀ, ਇਹ ਵੀ ਅਸੀਂ ਕੰਪਨੀ ਦਾ ਪਾਉਂਦੇ ਆ, ਪ੍ਰਕਾਸ਼ ਦਾ।
ਠੀਕ ਹੈ ਜੀ।
ਮਤਲਬ ਇਹਨੂੰ ਬਹੁਤ ਘੱਟ ਦੁਕਾਨਦਾਰ ਵਰਤਦੇ ਆ।
ਇੱਕ ਬਾਬਾ ਜੀ ਉਹ ਦੱਸ ਯਾਰ, ਇੱਕ ਥੌੜਾ ਜਿਹਾ ਮਾਰ ਕੇ ਦਿਖਾਉਂਦੇ ਹੁੰਦੇ ਨੇ, ਇੱਕ ਨੇ ਮੇਰੇ ਵਰਗੇ ਨੇ ਭੰਨੇ ਦਿੱਤਾ ਸੀ ਥੌੜਾ ਮਾਰ ਕੇ।
ਉਹ ਇਹ ਤੇ ਵੱਜ ਸਕਦਾ ਜੀ, ਇਹ ਨਹੀਂ ਟੁੱਟਦਾ ਹੈਗਾ।
ਅੱਛਾ ਜੀ, ਫੁੱਟਦਾ ਨਹੀਂ ਜਾਣੀ।
ਹਾਂਜੀ ਹਾਂ। ਨਾ ਜੀ ਨਾ, ਇਹ ਨਹੀਂ ਟੁੱਟਦਾ ਹੈਗਾ
ਆਹ ਵੀ ਮਾੜਾ ਜਿਹਾ ਕਰਾਓ ਮਹਾਰਾਜ ਦਰਸ਼ਨ ਭਾਈ, ਸੰਦ ਕਿਹੜਾ ਇੱਕ ਹੈ। ਆਹ ਦੇਖੋ ਸੋਹਣਿਓ, ਆਹ ਐਲ ਸੀ ਡੀ ਸਕਰੀਨ ਹੈ ਜੀ, ਆਹ ਜਗਾੜ ਹੈ ਜੀ।
ਇਹ।
ਇਹ ਪਾਣੀ 'ਚ ਇਹਨਾਂ ਨੇ ਐ ਡਬੋ ਲੈਣਾ ਬਾਲਟੀ 'ਚ ਜਾਂ ਬੋਰ 'ਚ, ਇਹਨੇ ਦੇਖ ਲੈਣਾ। ਇਹਦਾ ਐਡ ਆਪਾਂ ਸ਼ਾਰਟ ਵਿੱਚ ਤੁਹਾਨੂੰ ਕਰਾਂਗੇ ਵੀ ਵਿੱਚ ਕੀ ਆਬਜੈਕਟ ਆ, ਉਦਾਂ ਦਾ ਇਹਨਾਂ ਨੇ ਟੂਲ ਬਣਾ ਕੇ ਵਿੱਚੋਂ ਜਗਾੜ ਕੱਢ ਦੇਣਾ।
ਅੱਛਾ, ਇੱਕ ਹੋਰ ਹੈ ਜੀ, ਜੇ ਕਿਸੇ ਗਰੀਬ ਕਿਸਾਨ ਦੀ ਮੋਟਰ ਬੋਰ 'ਚ ਗਿਰ ਜਾਂਦੀ ਹੈ, ਮਤਲਬ ਸਹੀ ਹੋਵੇ, ਕਹਿਣ ਨੂੰ ਲੋੜਵੰਦ ਹੋਵੇ, ਉਹਦੀ ਅਸੀਂ ਫ੍ਰੀ ਕੱਢੂਗੇ ਜੀ।
ਹਾਂਜੀ ਹਾਂਜੀ, ਹਾਂ, ਲੋੜਵੰਦ ਹੋਵੇ। ਹਾਂਜੀ, ਵਾਹ ਜੀ ਵਾਹ, ਤਾਂ ਵਧੀਆ ਗੱਲ ਆ ਜੀ।
ਹਾਂ, ਪਰ ਲੋੜਵੰਦ ਹੋਵੇ, ਇਹ ਨਾ ਹੋਵੇ ਵੀ ਹਾਂ ਅਗਲਾ।
ਵੀਰ ਜੀ, ਇਹਦੀ ਜਿਹੜੀ ਸੇਵਾ ਹੈ, ਇਹ ਸਰਵਿਸ ਆਪਾਂ ਕਿੰਨੇ ਕੁ ਏਰੀਏ 'ਚ ਦਿੰਨੇ ਆ ਪੰਜਾਬ 'ਚ?
ਹਾਂ ਹਾਂ ਇਹ ਜੀ ਅਸੀਂ ਮੰਨ ਕੇ ਚੱਲੋ ਵੀ,
ਜਿਵੇਂ ਹੁਣ ਮੋਟਰ ਗਿਰ ਗਈ ਕਿਸੇ ਦੀ, ਮੰਨ ਕੇ ਚਲੋ ਨਾਭੇ ਡਿੱਗ ਪਈ, ਕੱਢ ਦੋਗੇ?
ਹਾਂਜੀ ਹਾਂਜੀ, ਜਾਂਦੇ ਹਾਂ ਜੀ, ਜਾਂਦੇ ਹਾਂ ਜਾਂਦੇ ਹਾਂ।
ਇਹ ਭਾਈ ਆਲਮੋਸਟ ਸਾਰੇ ਪੰਜਾਬ 'ਚ ਸਰਵਿਸ ਹੈ। ਇੱਧਰ ਨੂੰ ਆ ਜਾਓ ਦੇਵਤਿਓ, ਆਹ ਕਰਾਓ ਦਰਸ਼ਨ ਬੋਰ ਪੱਕੇ ਤੇ। ਆਹ ਬਾਬੇ ਇੰਨੇ ਪੈਪ ਜੇ ਕਾਹਦੇ ਪਏ ਨੇ ਜੀ?
ਇਹ ਬੋਰਾਂ ਵਾਲਾ ਹੀ ਮਾਲ ਆ ਜੀ ਸਾਰਾ।
ਇਹ ਬੋਰਾਂ ਦਾ ਸਾਰਾ ਸਮਾਨ ਪਿਆ ਜੀ। ਵਨ ਰੂਫ ਜਿਹਨੂੰ ਕਹਿੰਦੇ ਨੇ ਨਾ, ਜਿਵੇਂ ਬਲੈਤ 'ਚ ਹੁੰਦੇ ਨੇ ਵੀ ਵਨ ਰੂਫ ਸਿਸਟਮ, ਇਹ ਸਾਰਾ ਦੇਖੋ ਪਾਈਪਾਂ ਸ਼ਾਈਪਾਂ ਦਾ ਸਮਾਨ ਪਿਆ ਜੀ।
ਇਹ ਸਾਰਾ ਪਾਈਪਲਾਈਨ ਦਾ ਸਮਾਨ ਆ ਜੀ ਇਹ।
ਹਾਂਜੀ, ਇਹ ਵੱਖ-ਵੱਖ ਵੈਰਾਈਟੀਆਂ ਨੇ ਵੀਰੇ?
ਹਾਂਜੀ ਹਾਂਜੀ ਹਾਂਜੀ, ਵੱਖ ਵੱਖ।
ਅੱਛਾ, ਵੀ ਜਿੱਦਾਂ ਦੀ ਬੰਦੇ ਨੇ ਉਹਦੀ ਹੈਗੀ ਆ ਜੇਬ ਦਾ ਬਜਟ।
ਹਾਂਜੀ, ਪਾਈਪਲਾਈਨ ਤੇ ਇਹ ਆਪਣਾ ਪਾਈਪਲਾਈਨਾਂ ਦੇ ਐਲਬੋਟੀਆਂ, ਨੱਕੇ, ਇਹ ਸਾਰਾ ਸਮਾਨ ਆ ਜੀ।
ਅੱਛਾ ਜੀ, ਬੱਲਾ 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 ਬੱਲਾ, ਜਣੀ ਐਨ ਸਿਰੇ ਲਾ ਕੇ ਆਉਂਦੇ ਹੋ ਕੰਮ।
ਹਾਂਜੀ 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 ਹਾਂਜੀ।
ਉਹ ਕੀ ਪਿਆ ਯਾਰ ਚਿੱਟਾ ਜਿਹਾ ਸਾਲਾ?
ਇਹ ਡੀ ਜੁਆਇੰਟ ਹੁੰਦਾ ਜਦੋਂ ਲਾਈਨ ਅੱਗੇ ਜੋੜਨੀ ਹੋਵੇ ਨਾ ਜੀ, ਉਹਦੇ ਖਾਤਰ ਉਹਦੇ ਵਿੱਚ ਕੰਮ ਆਉਂਦਾ ਇਹ।
ਹਾਂਜੀ, ਅੱਛਾ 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 ਅੱਛਾ।
ਡੀ ਜੁਆਇੰਟ ਕਹਿੰਦੇ ਇਹਨੂੰ।
ਉਹ ਵੀ ਦਿਖਾ ਭਾਈ, ਉਹ ਪਿਆ ਸਾਰਾ।
ਡਰਾਈਵਰੀਆਂ ਜੀ।
ਇਹ ਸਾਰਾ ਅੰਡਰ ਦੀ ਸਰਵੇਲਾਂਸ ਆ, ਸਾਰਾ ਇੱਥੇ ਨਿਗਾਹਦਾਰੀ ਹੁੰਦੀ ਆ ਪੂਰੀ ਚੌਵੀ ਘੰਟੇ।
ਆਓ ਜੀ ਮੋਟਰ।
ਆ ਵੀ ਮੋਟਰਾਂ ਕਰਾ ਭਤੀਜ ਕੇ ਰਾਂ ਦਰਸ਼ਨ।
ਇਹ ਹੈਗੀਆਂ ਵੀਰ ਜੀ ਮੋਟਰਾਂ ਛੇ ਪਾਵਰ ਦੀਆਂ ਜੀ।
ਇਹ ਸਾਰੀਆਂ ਛੇ ਦੀਆਂ ਨੇ?
ਹਾਂਜੀ ਹਾਂਜੀ। ਇਹ ਮੋਟਰ ਸਾਡੀ ਜ਼ਿਆਦਾ ਜਾਂਦੀ ਹੈ ਯੂਪੀ ਦੇ ਵਿੱਚ ਜੀ, ਜਾਂ ਮਾਛੀਵਾੜਾ ਏਰੀਆ ਦੇ ਵਿੱਚ, ਜਿੱਥੇ ਵੀਹ ਪੱਚੀ ਫੁੱਟ ਤੇ ਪਾਣੀ ਆ, ਉੱਥੇ ਪੈਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਵੀ ਮਤਲਬ ਆਪਣਾ ਸਾਰਾ ਜਿਹੜਾ ਸਟਾਕ ਆ ਰੈਡੀ ਆ, ਇਹ ਸਾਰਾ ਤਿਆਰ।
ਇਹ ਬਾਬਾ ਜੀ ਜਣੀ ਐਨ ਪੂਰੀਆਂ ਬਣਾ ਕੇ ਰੱਖੀਆਂ ਹੋਈਆਂ ਨੇ ਵੀ ਲੋੜ ਪਵੇ ਠੋਕ ਦੋ ਬਸ।
ਹਾਂਜੀ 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 ਹਾਂਜੀ। ਅੱਛਾ, ਮੋਟਰ ਦਾ ਇੱਕ ਹੋਰ ਆ ਜੀ, ਤੁਹਾਡੇ ਮੋਟਰ ਲੋਡ ਵੱਧ ਲਵੇ, ਪਾਣੀ ਨਾ ਕੱਢੇ, ਈਵਨ ਕਿ ਜਦੋਂ ਤੱਕ ਜਿਹੜਾ ਤੁਹਾਡਾ ਪਾਣੀ ਆ ਚਵੱਚੇ 'ਚ ਨਹੀਂ ਗਿਰਦਾ, ਮੋਟਰ ਸਾਡੀ ਹੈ ਜੀ।
ਵਾਹ ਜੀ ਵਾਹ। ਹਾਂਜੀ, ਠੀਕ ਹੈ ਜੀ। ਹਾਂਜੀ, ਵਾਹ ਜੀ ਵਾਹ।
ਜਦੋਂ ਤੁਸੀਂ ਕਹਿ ਦਿੱਤਾ ਵੀ ਸਾਡੇ ਪਾਣੀ ਪਸੰਦ ਆ, ਸਾਡਾ ਪਾਣੀ ਓਕੇ ਆ ਨਾ, ਸਾਡਾ ਲੋਡ ਸਹੀ ਆ, ਮੋਟਰ ਸਹੀ ਆ, ਫਿਰ ਮੋਟਰ ਮਤਲਬ ਜ਼ਿਮੀਂਦਾਰ ਭਾਈ ਦੀ ਆ। ਜਿੰਨਾ ਚਿਰ ਅਗਲੇ ਦੇ ਪਸੰਦ ਨਹੀਂ ਆਉਂਦੀ, ਮੋਟਰ ਸਾਡੀ ਆ ਜੀ।
ਇੱਕ ਬਾਬਾ ਜੀ, ਆਪਾਂ ਸੋਲਰ ਮੋਟਰਾਂ ਬਾਰੇ ਗੱਲ ਕਰਦੇ ਸੀ ਵੀ ਸੋਲਰ ਦਾ ਪਤਾ ਨਹੀਂ ਆਪਾਂ ਕੀ ਕਰਦੇ ਆ।
ਹਾਂਜੀ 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 ਉਹ ਸੋਲਰ ਮੋਟਰ ਦਾ ਵੀਰੇ, ਜਿਹੜੇ ਨਾ ਪੰਪਾਂ ਦੀ ਸੈਟਿੰਗ ਆ ਜੀ, ਹੁਣ ਜਿੱਦਾਂ ਸਾਡੇ ਬੇਟ ਏਰੀਏ 'ਚ ਮੋਟਰ ਪੱਖੇ ਪੱਖਾ, ਉਹ ਚਾਰ ਜਾਂ ਪੰਜ ਸਟੇਜ ਪੰਪ ਲਾ ਕੇ ਦੇ ਦਿੰਦੇ ਆ ਜੀ।
ਹਾਂਜੀ। ਪੱਖੇ, ਹਾਂਜੀ,
ਉਹ ਨਹੀਂ ਉੱਥੇ ਕਾਮਯਾਬ ਹੁੰਦੀ ਜੀ।
ਠੀਕ ਹੈ ਜੀ,
ਉੱਥੇ ਚੱਲਦਾ ਇੱਕ ਤੇ ਜਾਂ ਦੋ ਸਟੇਜ ਪੰਪ ਜੀ। ਉਹ ਵੀ ਪੰਪ ਅਸੀਂ ਸਪੈਸ਼ਲ ਤਿਆਰ ਕਰਦੇ ਹਾਂ, ਸਾਡੇ ਕੋਲ ਮੋਟਰਾਂ ਪੰਪ ਲਾਉਣ ਖਾਤਰ ਆਉਂਦੀਆਂ, ਉਹ ਵੀ ਆਪਾਂ ਲਾਉਂਦੇ ਆ, ਮਤਲਬ ਜੇ ਕਿਸੇ ਜ਼ਿਮੀਂਦਾਰ ਭਾਈ ਨੂੰ ਜ਼ਰੂਰਤ।
ਠੀਕ ਹੈ ਜੀ, ਹਾਂਜੀ। ਉਹਦਾ ਪਾਣੀ ਵਧਾਉਂਦੇ ਆ ਜੀ ਆਪਾਂ।
ਹਾਂਜੀ ਹਾਂਜੀ, ਪਾਣੀ ਵੱਧ ਜਾਂਦਾ, ਲੋਡ ਘੱਟ ਜਾਂਦਾ, ਅੰਪੇਅਰ ਘੱਟ ਜਾਂਦੇ ਆ, ਪਾਣੀ ਵੱਧ ਜਾਂਦਾ ਜੀ।
ਵੈਰੀ ਗੁੱਡ। ਭਾਈ ਕੋਈ ਸੋਲਰ ਵਾਲੇ ਜਿਹੜੇ ਇੱਧਰ ਮਾਲਵੇ ਦੇ ਉੱਪਰਲੇ ਪਾਸੇ 'ਚ ਮੋਟਰਾਂ ਕਾਫੀ ਉੱਧਰ ਪਈਆਂ ਹੋਈਆਂ ਨੇ, ਜੇ ਉਦਾਂ ਦੀ ਕੋਈ ਤੁਹਾਨੂੰ ਜ਼ਰੂਰਤ ਆ, ਨੰਬਰ ਸਕਰੀਨ ਤੇ ਡਿਸਪਲੇ ਹੋ ਰਹੇ ਨੇ। ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਆ, ਪਿੰਡ ਅਸੀਂ ਪੰਜਕੋਹਾ ਦੇ ਵਿੱਚ ਖੜੇ ਆ BABA MOTORS ਦੇ ਉੱਤੇ। ਤੇ ਆਹ ਬਾਬਾ ਜੀ, ਇਹ ਲੋਹੇ ਵਾਲਾ ਸਮਾਨ ਆ ਗਿਆ।
ਇਹ ਆਪਣੇ ਹਾਂਜੀ ਹਾਂਜੀ, ਇਹ ਮੋਟਰਾਂ ਕੱਢਣ ਵਾਲੀ ਮਸ਼ੀਨ ਆ ਜੀ।
ਅੱਛਾ ਬਾਈ ਜੀ, ਆਹ ਮਸ਼ੀਨਾਂ ਆਪਣੇ ਕੋਲ ਕੈਕ ਨੇ?
ਇਹ ਤਿੰਨ ਮਸ਼ੀਨਾਂ ਜੀ ਆਪਣੇ ਕੋਲ।
ਅੱਛਾ ਜੀ, ਜਣੀ ਆਪਣੇ ਕੋਲ ਕੰਪਲੀਟ ਇੱਕ ਜੀਪ ਨਾਲ ਮਸ਼ੀਨ।
ਹਾਂਜੀ ਹਾਂਜੀ, ਇਹ ਹਾਂਜੀ, ਆਪਣੇ ਕੋਲ ਦੋ ਗੱਡੀਆਂ ਤੇ ਦੋ ਮਸ਼ੀਨਾਂ ਹਰ ਟਾਈਮ ਰੈਡੀ ਹੁੰਦੀਆਂ ਜੀ, ਤੇ ਮਤਲਬ ਮੁੰਡੇ ਲੱਗੇ ਰਹਿੰਦੇ ਆ ਜੀ।
ਅੱਛਾ ਜੀ, ਇਹ ਤਾਂ ਭਾਈ ਪਤੰਦਰ ਜਿਵੇਂ ਉਹ ਨਹੀਂ ਨੌਂ ਇੱਕ ਇੱਕ ਅਮਰੀਕਾ 'ਚ ਕਰ ਦਿੰਦੇ ਵੀ ਫਾਇਰ ਬ੍ਰਿਗੇਡ, ਐਂਬੂਲੈਂਸ, ਪੁਲਿਸ ਤਿੰਨੇ ਇਕੱਠੇ ਆਉਂਦੇ ਨੇ, ਉੱਕਣ ਆਉਂਦੇ ਨੇ ਪਤੰਦਰ। ਆਹਾ ਜੀ,
ਇਹ ਡਿਲੀਵਰੀ ਪਾਈਪ ਜੀ, ਲੋਹੇ ਦੇ ਜੀ, ਚਾਰ ਇੰਚੀ।
ਠੀਕ ਹੈ ਜੀ। ਇਹ ਵੀ ਮਤਲਬ ਆਪਣੇ ਕੋਲ ਨਵੇਂ, ਇਹ ਆਪਣੇ ਕੋਲ ਪੁਰਾਣੇ ਵੀ ਮਿਲ ਜਾਂਦੇ ਨੇ।
ਹਾਂਜੀ, ਪੁਰਾਣੇ ਵੀ ਮਿਲ ਜਾਂਦੇ ਜੀ, ਪੁਰਾਣੇ ਵੀ ਮਿਲ ਜਾਂਦੇ ਜੀ।
ਵਾਹ ਜੀ ਵਾਹ, ਫਿਰ ਤਾਂ ਫਿਰ ਸਾਰੇ ਹੀ ਮਸਲੇ ਹੱਲ ਨੇ ਜੀ।
ਤੇ ਇੱਧਰ ਆਪਣੇ ਕੋਲ ਪੰਦਰਾਂ ਪਾਵਰ ਦੇ ਸੈੱਟ ਪਏ ਆ ਜੀ।
ਪੰਦਰਾਂ ਪਾਵਰ ਦੇ ਸੈੱਟਾਂ ਤੇ ਕਰਾਓ ਜੀ ਮਾੜੇ ਜਿਹੇ ਦਰਸ਼ਨ।
ਹਾਂਜੀ ਹਾਂਜੀ, ਇਹ ਵੀ ਸਾਰੇ ਸੈੱਟ ਆਪਣੇ ਕੋਲ ਕੰਪਨੀ ਮੈਡ ਪਏ ਆ ਜੀ। ਜਿੱਦਾਂ ਕਿ ਇਹ ਮੋਟਰਾਂ ਦੀ ਵੱਧ ਡਿਮਾਂਡ ਆ ਜੀ, ਟੈਕਸਮੋ ਹੋ ਗਈ, ਜਿਹੜਾ ਅੱਜ ਦੇ ਟਾਈਮ ਜਿਹੜੇ ਸਾਡੇ ਜ਼ਿਮੀਂਦਾਰ ਭਾਈ ਆ ਟੈਕਸਮੋ ਨੂੰ ਜ਼ਿਆਦਾ ਪਸੰਦ ਕਰਦੇ ਆ।
ਠੀਕ ਹੈ ਜੀ,
ਟੈਕਸਮੋ, K S B, C R I, ਇਹ ਸਾਰੇ ਸੈੱਟ ਆਪਣੇ ਕੋਲ ਪਏ ਆ ਜੀ, ਸਾਰੇ ਸਾਰੇ ਰੀਜਨਲ ਸੈੱਟ ਆ ਜੀ ਇਹ।
ਹਾਂਜੀ। ਇਹ ਯੂਜ਼ਡ ਨੇ, ਰੀਜਨਲ ਨੇ।
ਹਾਂਜੀ ਹਾਂਜੀ ਹਾਂਜੀ,
ਇਹਨਾਂ 'ਚ ਜ਼ਿਮੀਦਾਰ ਦਾ ਬਾਈ ਫਾਇਦਾ ਕਿੰਨਾ ਕੁ ਹੋ ਜੂ ਨਵੇਂ ਯਾਰ, ਇਹਦਾ ਕਿੰਨਾ ਕੁ ਫਰਕ ਆ?
ਫਾਇਦਾ ਵੀਰੇ ਦੇਖੋ, ਫਾਇਦਾ ਵੀਰੇ ਜਿਹੜੀ ਹੁਣ ਟੈਕਸਮੋ ਦੀ ਮੋਟਰ ਅੱਜ ਦੇ ਟਾਈਮ ਪੰਦਰਾਂ ਦੀ ਨਵੀਂ ਆ, ਛਪੰਜਾ ਸਤਵੰਜਾ ਹਜ਼ਾਰ ਦੀ ਆ ਜੀ।
ਬਿਲਕੁਲ ਹੈ ਜੀ।
ਉਹ ਆਪਾਂ ਤੁਹਾਡਾ ਵੀਹ ਬਾਈ ਪੱਚੀ ਕੰਡੀਸ਼ਨ ਦੇ ਅਕੋਰਡਿੰਗ, ਜਿਹੋ ਜਿਹੀ ਮੋਟਰ ਦੀ ਕੰਡੀਸ਼ਨ ਆ ਉਹ ਹਿਸਾਬ ਨਾਲ ਦੇ ਦੇਣਾ।
ਰਫਲੀ ਅੱਧ ਕੁ ਮੁੱਲ ਠੋਕ ਦੋ, ਪੰਜਾਹ ਪਰਸੈਂਟ ਦਾ ਡਿਸਕਾਊਂਟ ਆ ਜੀ ਮੋਟਰਾਂ ਤੇ ਰਫਲੀ ਜੇ ਆਪਾਂ ਕਹੀਏ।
ਹਾਂਜੀ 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 ਹਾਂਜੀ।
ਨਹੀਂ,
ਬਾਕੀ ਜਿਹੜੀ ਮੋਟਰ ਹੁੰਦੀ ਆ ਨਾ ਜੀ, ਇਹਦਾ ਕੁਝ ਨਹੀਂ ਵਿਗੜਦਾ ਹੁੰਦਾ।
ਹਾਂਜੀ
ਦੇਖੋ, ਬੋਰ ਰੇਤਾ ਨਾ ਮਾਰੇ, ਮੋਟਰ ਦਾ ਕੁਝ ਨਹੀਂ ਵਿਗੜਦਾ।
ਹਾਂਜੀ,
ਇਹਦੀ ਤੀਹ ਤੀਹ ਸਾਲ ਲਾਈਫ ਆ ਜੀ, ਪੱਚੀ ਤੀਹ ਦੀ, ਮਤਲਬ ਕਿ ਸਾਡੀਆਂ ਮੋਟਰਾਂ ਪਾਈਆਂ ਵੀ ਅਸੀਂ ਪੰਦਰਾਂ ਪੰਦਰਾਂ ਸਾਲ ਬਾਅਦ ਕੱਢੀਆਂ, ਕੁਝ ਨਹੀਂ ਤਾਂ ਵਿਗੜਦਾ ਜਿੰਨਾ ਚਿਰ ਬੋਰ ਰੇਤਾ ਨਹੀਂ ਮਾਰਦਾ ਹੈਗਾ।
ਬਿਲਕੁਲ। ਹਾਂ, ਜਾਂ ਰੇਤਾ ਮਾਰਦਾ ਫਿਰ ਇੰਪੈਲਰ ਇੰਪੂਲਰ ਵੱਢ ਮਾਰਦਾ, ਉਹਦਾ ਹੱਲ ਕੋਈ ਨਹੀਂ।
ਬਸ ਫੇਰ ਇਹਦੇ ਵਿੱਚ ਪ੍ਰੋਬਲਮ ਆਉਂਦੀ ਆ, ਉੱਦਾਂ ਇਹ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਹੂੰ, ਠੀਕ ਹੈ ਜੀ। ਬਾਕੀ ਸੋਹਣਿਓ ਗੱਲ ਇਹ ਆ ਵੀ ਅਸੀਂ ਭਾਈ ਕੋਈ ਖਾਨਦਾਨੀ ਮਿਸਤਰੀ ਹੈ ਨਹੀਂ, ਸਾਡੇ ਬੰਦੇ ਜ਼ਿਮੀਦਾਰ ਬੰਦੇ ਨੇ ਸਾਡੇ, ਪਲੱਸ ਰਿਸ਼ਤੇਦਾਰ ਨੇ, ਸਿੱਧੀ ਜੀ ਗੱਲ ਆ। ਆਹ ਸਾਰਾ ਇਹਨਾਂ ਦਾ ਖੇਤੀ ਵਾਲਾ ਢਮਟਮਾ ਖੜਾ, ਚਾਰ ਪੰਜ ਕਾਰਾਂ ਨੇ, ਦੋ ਤਿੰਨ ਟਰੈਕਟਰ ਨੇ, ਟਰਾਲੀਆਂ, ਸਾਰਾ ਏ ਟੂ ਜ਼ੈਡ ਆਲੂ ਵਗੈਰਾ ਦਾ ਬਹੁਤ ਸ਼ੌਂਕ ਨਾਲ ਖੇਤੀ ਵੀ ਕਰਦੇ ਨੇ। ਤੇ ਅਗਲੀ ਗੱਲ ਜਿਹੜੀ ਆ, ਕਿ ਇਹ ਜਿਹੜਾ ਸਾਡਾ ਕੰਮ ਆ ਉਲਝੇ ਹੋਏ ਕੇਸ ਕੱਢਣ ਦਾ, ਕਿਉਂ ਜੀ?
ਹਾਂਜੀ ਹਾਂਜੀ।
ਮੋਟਰ ਦਾ, ਸਟਾਰਟਰ ਦਾ, ਬੋਰ ਦਾ, ਕੋਈ ਵੀ ਅੜਿਆ ਹੋਇਆ ਕੇਸ ਆ ਪੰਜਾਬ ਪੱਧਰ ਤੇ ਅੱਧੇ ਹਰਿਆਣੇ ਤੱਕ ਇਹ ਕੱਢਦੇ ਨੇ। ਪਲੱਸ ਜਿਹੜੀਆਂ ਮੋਟਰਾਂ ਬਾਬਾ ਜੀ ਕਬਾੜ ਹੋ ਜਾਂਦੀਆਂ ਨੇ ਕਹਿੰਦੇ ਨੇ, ਉਹਨਾਂ ਨੂੰ ਕਿਵੇਂ ਮੁੜ ਸਰਜੀਤ ਕਰਦੇ ਹੋ, ਦੱਸੋ।
ਜਿਹੜੀ ਤਾਂ ਵੀਰ ਜੀ ਮੋਟਰ ਚੱਲਣ ਦੀ ਹਾਲਤ ਵਿੱਚ ਹੁੰਦੀ ਹੈ, ਉਹਨੂੰ ਤਾਂ ਅਸੀਂ ਚਲਾ ਦਿੰਦੇ ਹਾਂ।
ਹਾਂਜੀ, ਠੀਕ ਹੈ ਜੀ।
ਜਿਹੜੀ ਹੁਣ ਦਿਖਦਾ ਆਪਾਂ ਨੂੰ ਵੀ ਮੋਟਰ ਦੀ ਕੋਰੇ ਘੁੰਮ ਗਈ, ਮੋਟਰ ਡੈਮੇਜ ਹੋ ਗਈ, ਉਹ ਮੋਟਰ ਲੈ ਕੇ ਜਿੰਨਾ ਕੁ ਮਤਲਬ ਜ਼ਿਮੀਂਦਾਰ ਭਾਈ ਦਾ ਉਹ 'ਤੇ ਖਰਚਾ ਆਉਂਦਾ ਹੁੰਦਾ ਵੀ ਫਰਜ਼ ਕਰੋ ਕਿਸੇ ਮੋਟਰ ਦੇ ਅੱਠ ਦਸ ਹਜ਼ਾਰ ਰੁਪਏ ਖਰਚਾ ਆ ਰਿਹਾ ਜੀ, ਉਹ ਆਪਾਂ ਪੈਸੇ ਲੈ ਕੇ ਮੋਟਰ ਦੇ ਦੇਣੀ ਹੈ ਜੀ।
ਹੂੰ, ਹਾਂਜੀ, ਹੂੰ,
ਮੋਟਰ ਫਿਰ ਮਤਲਬ ਕਿ ਅਗਲੇ ਦੀ ਚੱਲਦੀ ਦੀ ਚੱਲਦੀ ਹੋ ਜਾਂਦੀ ਹੈ, ਰੀਜਨਲ ਮੋਟਰ।
ਬਹੁਤ ਜਾਣੀ ਮੈਂ ਗੱਲ ਇਹ ਆ ਵੀ ਅਗਲੇ ਦਾ ਮਸਲਾ ਹੱਲ ਹੋ ਜਾਂਦਾ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਮਸਲਾ ਹੱਲ ਹੈ।
ਪਲੱਸ ਬ੍ਰਦਰ ਜਿਹੜਾ ਆਪਾਂ underground pipeline ਦਾ ਕੰਮ ਤੋਰਿਆ, ਇਹਦਾ ਕੀ ਹਿਸਾਬ ਕਿਤਾਬ ਹੈ?
ਹਾਂਜੀ,
ਕੈ ਕੈ ਇੰਚੀ ਚ ਆਉਂਦੇ ਨੇ ਪਾਈਪ ਜੀ ਇਹ?
ਇਹ ਆਪਣੇ ਕੋਲ ਤਿੰਨ ਤਰ੍ਹਾਂ 'ਚ ਆਉਂਦੇ ਆ ਜੀ, ਛੇ ਇੰਚੀ, ਅੱਠ ਇੰਚੀ, ਦਸ ਇੰਚੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਵੀ ਜਿਹੜਾ ਮਾਲ ਆ ਜੀ, ਇਹ ਆਪਣਾ ਗਰੰਟੀ ਵਾਲਾ ਕੰਮ ਆ ਜੀ।
ਠੀਕ ਹੈ ਜੀ।
ਲਾਈਨ ਪਾ ਕੇ ਚਲਾ ਕੇ ਜਦੋਂ ਜ਼ਿਮੀਂਦਾਰ ਭਾਈ ਦੇ ਨੱਕੇ ਦੇ ਵਿੱਚ ਪੈ ਮਤਲਬ ਕਿ ਪਾਣੀ ਨਿਕਲ ਗਿਆ, ਉਦੋਂ ਅਸੀਂ ਪੈ ਸਾਰੀਆਂ ਮਸ਼ੀਨਾਂ ਆਪਣੇ ਕੋਲ।
ਟੋਆ ਵੀ ਆਪੇ ਪਟਾਉਨੇ ਆ, ਮਿਸਤਰੀ ਵੀ ਆਪਦੇ, ਸਮਾਲ ਵੀ ਆਪਦਾ, ਵੈਰੀ ਨੱਕੇ ਵੀ ਬਣਾਉਣੇ ਨੇ।
ਹਾਂਜੀ ਹਾਂਜੀ ਹਾਂਜੀ, ਲੇਬਰ ਵੀ ਆਪਣੀ ਆ, ਟਰੈਂਚ ਮਸ਼ੀਨ। ਹਾਂਜੀ ਹਾਂ, ਜਿਹੜਾ ਲਾਈਨ ਪੱਟਣੇ ਵਾਲੀ ਉਹ ਵੀ ਆਪਾਂ ਨੇ ਟਰੈਕਟਰ ਵਾਲੀ ਚੈਨ ਵਾਲੀ ਮਸ਼ੀਨ ਆ, ਟਰੈਂਚ ਮਸ਼ੀਨ ਕਹਿੰਦੇ ਜਿਹਨੂੰ, ਉਹਦੇ ਨਾਲ ਪੱਟਦੇ ਆ ਜੀ।
ਹਾਂਜੀ, ਠੀਕ ਹੈ ਜੀ।
ਕੋਈ ਮਤਲਬ ਚਾਹੇ ਜੇ ਤੁਸੀਂ ਖਾਲ ਆ ਤਾਂ ਖਾਲ 'ਚ ਵੀ ਪੱਟ ਦੋਗੇ, ਕੋਈ ਐਕਸਟਰਾ ਨੁਕਸਾਨ ਨਹੀਂ ਹੋਊਗਾ ਜੀ।
ਵਾਹ ਜੀ ਵਾਹ, ਠੀਕ ਹੈ ਜੀ।
ਹਾਂਜੀ ਹਾਂ,
ਸੋ ਸੋਹਣਿਓ, ਇੱਕ ਛੱਤ ਦੇ ਥੱਲੇ ਸਾਰਾ ਹੀ ਢਮਟਮ ਹੈ। ਇਹਨਾਂ ਕੋਲ ਇੱਥੇ ਬਿੱਗਾ ਡੇਢ ਬਿੱਗਾ ਜਗ੍ਹਾ ਹੈ, ਜਿਹਦੇ ਵਿੱਚ ਇਹਨਾਂ ਦਾ ਐਗਰੀਕਲਚਰ ਦਾ ਸਾਰੇ ਇੰਪਲੀਮੈਂਟਸ, ਸਾਰੀਆਂ ਮੋਟਰਾਂ ਦਾ ਇੰਪਲੀਮੈਂਟਸ, ਜਿੰਨੀਆਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ ਉਹ ਸਾਰੀਆਂ ਸਹੂਲਤਾਂ। ਤੇ ਅੱਗੇ ਮਾੜਾ ਜਿਹਾ ਵਾਕ ਰਾਊਂਡ ਕਰਾ ਦਈਏ ਭਾਈ ਮੁੰਡਿਆਂ ਦੀ, ਖੇਤੀਬਾੜੀ ਵਾਲੇ ਸੰਦਾਂ ਦੇ ਦਰਸ਼ਨ ਕਰਾ ਦਈਏ। ਆ ਜਾ ਵੀ ਸ਼ੇਰਾ, ਆਹ ਟਰੈਕਟਰ ਆ ਜੀ, ਆਹ ਕਾਰ ਵੀ ਹੈ ਇੱਕ, ਆਹ ਸਾਰਾ ਆਪਣਾ ਜਨਰੇਟਰ ਆ, ਬੱਟ ਪਾਉਣ ਵਾਲਾ, ਥ੍ਰੀ ਐਮ ਬੀ ਪਲਾਓ, ਸਿੰਘ ਜਾ ਰੇਹ ਪਾਉਣ ਵਾਲਾ, ਹੈਰ ਪ੍ਰੀਤਾਂ, A to Z ਸਮਾਨ ਆ। ਕਿਉਂਕਿ ਕਾਰਨ ਕੀ ਆ ਨਾ, ਕਈ ਬੰਦੇ ਇਹਨੂੰ ਕਮਰਸ਼ੀਅਲ ਐਂਗਲ ਨਾਲ ਜੋੜਦੇ ਨੇ। ਇਹ ਬ੍ਰਦਰ ਖੇਤੀ ਉਹ ਕਰਦੇ ਤੇ ਖੇਤੀ ਤੋਂ ਹੀ ਮੋਟਰਾਂ ਦਾ ਸ਼ੌਕ ਸੀ, ਉਧਰ ਨੂੰ ਕਾਰੋਬਾਰ ਪੈ ਗਿਆ, ਮੂਡ ਬਣ ਗਿਆ ਆਪਦਾ। ਮਸ਼ੀਨਰੀ ਮਸ਼ੀਨਰੀ ਦਾ ਇਹਨਾਂ ਨੂੰ ਬਾਹਲਾ ਸ਼ੌਕ ਆ। ਉਹ ਘੜੂਕੇ ਤੋਂ ਲੈ ਕੇ ਆ ਜੀਪ ਵਾਲੀ ਟਰਾਲੀ ਆ, ਪੁਰਾਣਾ ਮੈਸੀ, ਰੇੜੇ, ਟੱਟੂ ਠੇਲੇ, ਇਹੋ ਜਿਹੇ ਸੰਦ ਨੇ।
ਲੋਹੇ ਦਾ ਬਹੁਤ ਸ਼ੌਂਕ ਆ ਜੀ।
ਇਹ ਆਪਣੇ ਉੱਧਰ ਤਾਂ ਇੰਨਾ ਕੋਈ ਸ਼ੌਕ ਹੀ ਨਹੀਂ ਹੈਗਾ। ਅੱਛਾ, ਇੱਕ ਗੱਲ ਮੈਂ ਸਵਾਲ ਤੁਹਾਨੂੰ ਆਪਦੇ ਵੱਲੋਂ ਪੁੱਛੂੰਗਾ ਜੀ, ਜਨਰੇਟਰ ਦਾ ਤੁਸੀਂ ਕੰਮ ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਜਨਰੇਟਰ ਹਾਂਜੀ, ਰਿਪੇਅਰ ਸਾਰੀ ਆ,
ਜਨਰੇਟਰ ਬੰਨ ਦਿੰਦੇ ਹੋ? ਜੇ ਕਿਸੇ ਨੇ ਜਨਰੇਟਰ ਲੈਣਾ ਹੋਵੇ ਟਰੈਕਟਰ ਵਾਲਾ, ਛੋਟਾ ਵੱਡਾ, ਉਹਦਾ ਕੀ ਆਪਾਂ ਹੈਗੇ ਨੇ ਜੀ, ਮਸਲਾ ਹੱਲ ਕਰ ਦੋਗੇ?
ਉਹ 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 ਵੀ ਆਪਣੇ ਕੋਲ ਹੁੰਦੇ ਆ ਜੀ। ਹਾਂਜੀ ਹਾਂਜੀ, ਉਹ ਵੀ ਹੁੰਦੇ ਆ। ਹਾਂਜੀ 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 ਹਾਂਜੀ।
ਸੋ ਸੋਹਣਿਓ, ਟਰੈਕਟਰ ਵਾਲੇ ਜਨਰੇਟਰ ਦਾ ਵੀ ਆਪਣੇ ਕੋਲ ਇਸੇ ਰੂਪ ਥੱਲੇ ਮਸਲਾ ਹੱਲ ਹੋਣਾ। ਸੋ ਮੇਰਾ ਖਿਆਲ ਹੈ ਬਹੁਤੀ ਆਪਾਂ ਗੱਲ ਨੂੰ ਲੰਬੀ ਨਾ ਲਿਜਾਈਏ, ਪੰਦਰਾਂ ਵੀਹ ਮਿੰਟ ਤੁਹਾਡੇ ਲੈ ਚੁੱਕੇ ਆ।
ਕਿੱਦਾਂ ਦੀ ਲੱਗੀ ਵੀਡੀਓ ਮੈਨੂੰ ਦੱਸਿਓ। ਔਰ ਦੂਜੀ ਨੰਬਰ ਤੇ ਇਹ ਕੋਈ ਪੇਡ ਪ੍ਰੋਮੋ ਨਹੀਂ ਹੈਗੀ, ਇਹ ਸਾਡਾ ਆਪਸਦਾਰੀ ਆ ਸਾਰੀ। ਤੇ ਜਗ੍ਹਾ ਹੈਗੀ ਆ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਪਿੰਡ ਪੰਜਕੋਹਾ, BABA MOTORS ਦੇ ਨਾਂ ਤੇ ਆਲੇ ਦੁਆਲੇ ਇਹ ਮਸ਼ਹੂਰ ਨੇ। ਇਹਨਾਂ ਦੀ ਗੱਡੀ ਤੇ BABA MOTORS ਲਿਖਿਆ ਵਾ ਹੁੰਦਾ। ਸੁੱਖ ਨਾਲ ਵੀਹ ਪੱਚੀ ਬੰਦੇ ਲੰਗਰ ਪਾਣੀ ਛਕਦੇ ਨੇ। ਸੁੱਖ ਸੋਹਣਾ ਪਰਿਵਾਰ ਆ, ਬੜਾ ਦਿਲ ਲੱਗਦਾ। ਕੱਲਾ ਕੰਮ ਨਹੀਂ ਹੁੰਦਾ, ਇੱਕ ਬੰਦੇ ਨਾਲ ਜੁੜਨਾ, ਉਹਦੇ ਨਾਲ ਪਿਆਰ ਪਾਉਣਾ, ਉਹਦੇ ਨਾਲ ਵਰਤਣਾ। ਇਹਨਾਂ ਦੇ ਮੈਂ ਜਿੰਨੇ ਗਾਹਕ ਦੇਖੇ ਨੇ, ਇਹਨਾਂ ਨਾਲ ਸਾਰੇ ਪਿਆਰ ਵਾਂਗ, ਰਿਸ਼ਤਿਆਂ ਵਾਂਗ ਵਰਤਦੇ ਨੇ। ਸੋ ਇੱਕ ਵਾਰੀ ਫੇਰ ਆਓ, ਸੇਵਾ ਦਾ ਮੌਕਾ ਦਿਓ। ਕਿਤੇ ਵੀ ਕੋਈ ਕੁਤਾਹੀ ਹੁੰਦੀ ਆ, ਜ਼ਿੰਮੇਵਾਰੀ ਮੇਰੀ ਹੋਊਗੀ। ਠੀਕ ਆ ਜੀ? ਸੋ ਇੰਨਾ ਹੀ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ ਮਹਾਰਾਜ ਦੇਵਤਿਓ।
ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।